ਜਨਾਬ, ਗੁਰੂ ਦੀ ਮਾਤਾ ਤੇ ਬੱਚਿਆਂ ਨੂੰ ਕਿੱਥੇ ਰੱਖਣਾ ਹੈ?
ਇਹ ਦਿੱਲੀ ਤੋਂ ਆਏ ਸ਼ਾਹੀ ਮਹਿਮਾਨ ਹਨ, ਜਿਹੜਾ ਪੁੱਛਦਾ ਕਿੱਥੇ ਰੱਖਣਾ ਹੈ? ਜਾਓ, ਇਹਨਾਂ ਨੂੰ ਠੰਡੇ ਬੁਰਜ ਵਿੱਚ ਕੈਦ ਕਰ ਦਿਓ।
ਮਾਫ ਕਰਨਾ ਜਨਾਬ, ਬੁਰਜ ਦੀਆਂ ਠੰਡੀਆਂ ਹਵਾਵਾਂ ਨਾਲ ਤਾਂ ਚੰਗੇ ਤਗੜੇ ਬੰਦੇ ਦੇ ਵੀ ਹੱਥ ਪੈਰ ਨੀਲੇ ਹੋ ਜਾਂਦੇ ਨੇ।
ਤੂੰ ਸ਼ਾਇਦ ਸੁਣਿਆ ਨਹੀਂ, ਸਿੰਘ ਕਹਿੰਦੇ ਹਨ ਉਹਨਾਂ ਦਾ ਖੂਨ ਗਰਮ ਹੁੰਦਾ ਹੈ, ਫੇਰ ਉਹਨਾਂ ਨੂੰ ਭਲਾ ਠੰਡ ਕਿਵੇਂ ਲੱਗੇਗੀ? ਨਾਲੇ ਹਾਂ ਸੱਚ, ਇਹ ਹਿੰਦੇ ਪੀਰ ਦਾ ਕੁਟੁੰਬ ਹੈ, ਇਹਨਾਂ ਨੂੰ ਕਿਸੇ ਚੀਜ਼ ਦਾ ਘਾਟਾ ਨਹੀਂ, ਇਸ ਲਈ ਤੂੰ ਇਹਨਾਂ ਨੂੰ ਕੁਝ ਨਹੀਂ ਦੇਂਗਾ। ਕੋਈ ਬਿਸਤਰ ਨਹੀਂ, ਪਾਣੀ ਨਹੀਂ, ਰੋਟੀ ਦਾ ਟੁਕੜਾ ਤੱਕ ਨਹੀਂ।
ਦਾਦੀ ਮਾਂ, ਗੁਰੂ ਪਿਤਾ ਦੀ ਮਾਤਾ ਹੋ ਕੇ ਤੁਹਾਡੀਆਂ ਅੱਖਾਂ 'ਚ ਉਦਾਸੀ? ਇੱਧਰ ਵੇਖੋ, ਅਸੀਂ ਉਹਨਾਂ ਦੇ ਬੱਚੇ ਹਾਂ, ਅਸੀਂ ਤਾਂ ਬਿਲਕੁਲ ਵੀ ਨਹੀਂ ਘਬਰਾਏ। ਫਤਿਹ ਸਿੰਘ, ਚੱਲ ਦਾਦੀ ਨੂੰ ਯਾਦ ਕਰਾਈਏ। ਅਕਾਲ ਪੁਰਖ ਜੋ ਕਰਦਾ ਹੈ ਠੀਕ ਕਰਦਾ ਹੈ, ਉਸਦੇ ਹੁਕਮ ਬਿਨਾਂ ਤਾਂ ਪੱਤਾ ਵੀ ਨਹੀਂ ਹਿਲਦਾ।